ਤੇ ਵੀਰ ਪਿਆ ਪਿੱਛੇ ਸਿਰਫ ਜਿਹੜਾ ਉਹ ਉਸ ਸਾਥੀ ਦਾ ਸਾਡੇ ਦਾ ਸਿਰ ਪਾੜਦਾ ਪਾੜਿਆ ਕਾਦੀ ਨਾਲ ਬੱਟੇ ਨਾਲ ਬੱਟਾ ਮਾਰ ਮਾਰ ਕੇ ਉਹਦੇ ਸਿਰ ਪਾੜਦਾ ਪਿੱਛੇ ਕੋਈ ਉਹ ਸੀਗਾ ਪ੍ਰਵਾਸੀ ਜਿੱਥੇ ਕਿ ਇੱਕ ਵਾਰੀ ਏਡਾ ਲਾ ਲੈਂਦੇ ਆ ਉਥੇ ਕਿਸੇ ਨੂੰ ਖੜਾ ਨਹੀਂ ਦਿੰਦੇ ਬਹੁਤ ਤੱਕਾਸ਼ਾਈ ਕਰਦੇ ਆ ਉਹ ਪੰਜਾਬੀ ਉਹ ਤੇ ਤੁਸੀਂ ਉੱਥੇ ਕਰਿਆ ਨਹੀਂ ਉਹਨੂੰ ਹਟਾਇਆ ਨਹੀਂ ਫਿਰ ਤੁਸੀਂ ਹਟਾਇਆ ਨਹੀਂ ਉਹਦੇ ਪਿਆ ਪਿਆਓ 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 ਉਜੇ ਪਾਸਿੋਂ ਦਾ ਬੱਚੇ ਦਾ ਪਿਓ ਆ ਗਿਆ ਜਿਹੜਾ ਭਈਆ ਸੀਗਾ ਉਹ ਕਹਿੰਦਾ ਵੀ 60 ਰੁਪਏ ਸਾਡੇ ਪਿੰਡ ਵਾਲਾ ਮੁੰਡਾ ਕਹਿੰਦਾ ਵੀ ਮੈਂ ਤਾਂ ਵੀ 40 ਦੇ ਹਿਸਾਬ ਨਾਲ ਰੇਟ ਕਰਿਆ ਜੀ 40 ਦੇ ਹਿਸਾਬ ਨਾਲ ਤੁਹਾਨੂੰ ਦੇ ਦਿੱਤੇ ਪੈਸੇ ਹਨ ਫਿਰ ਉਹਨਾਂ ਨੇ ਉਹਨੂੰ ਗਾਲੀ ਕਲੋਜ਼ ਕਰੀ ਜੀ ਗਾਲੀ ਕਲੋਜ਼ ਕਰੀ ਜਦੋਂ ਉਹ ਤੁਰਨ ਲੱਗਿਆ ਉਹਨੇ ਟਰੈਕਟਰ ਆਪ ਦਾ ਸਟਾਰਟ ਕਰ ਲਿਆ ਇਹਨਾਂ ਨੇ ਪਹਿਲਾਂ ਕ੍ਰੇਟ ਮੂਹਰੇ ਸਿੜਤੇ ਫਿਰ ਰੇੜੀ ਮੂਹਰੇ ਸਿੜਤੀ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਹੈ ਵੀ ਰੇੜੀ ਦੇ ਉੱਤੇ ਟਰੈਕਟਰ ਚੜ ਗਿਆ ਇਹਨਾਂ ਨੇ ਮੂਹਰੇ ਸਿੱਟੀ ਰੈਡੀਓ ਫਿਰ ਇਹਨਾਂ ਨੇ ਤਿੰਨ ਚਾਰ ਬੰਦੇ ਤਾਂ ਕਲੀਅਰ ਦੇ ਸੀ ਰਹੇ ਆ ਅੱਠ ਨੌ ਬੰਦੇ ਸੀ ਬਾਈ ਬਿਹਾਰੀ ਇਹਨਾਂ ਨੇ ਬੰਦੇ ਨੂੰ ਬੁਰੀ ਤਰ੍ਹਾਂ ਕੁੱਟਿਆ ਉਹਦਾ ਸਿਰ ਕੁੱਟਿਆ ਗਿਆ ਪੂਰਾ ਜੀ ਦੋ ਦਿਨ ਮੰਡੀ ਲੱਗਦੀ ਆ ਉਦੋਂ ਬੁੱਧਵਾਰ ਦੀ ਸਬਜ਼ੀ ਮੰਡੀ ਲੱਗੀ ਸੀ ਇੱਥੇ ਸਾਡੇ ਪਿੰਡ ਦੇ ਮੁੰਡੇ ਵੀ ਲਾਉਂਦੇ ਆ ਦੁਕਾਨਾਂ ਪਰ ਭਾਈਏ ਬਹੁਤ ਵੱਧ ਹੁੰਦੇ ਆ ਭਈਆਂ ਨੇ ਇਸ ਮੰਡੀ ਤੇ ਕਬਜ਼ਾ ਕਰ ਰੱਖਿਆ ਇੱਕ ਤਰ੍ਹਾਂ ਦਾ ਮੰਗਦਾ ਸੀ ਐਂ ਕਰਦੇ ਆ ਜੀ ਸਾਰੇ ਬੰਦਿਆਂ ਤੇ 307 ਦਾ ਬਰਚਾ ਦਰਜ ਹੋਵੇ ਸਾਰੇ ਬੰਦੇ ਅਰੈਸਟ ਹੋਣ ਗਾਂ ਨੂੰ ਮੰਨ ਲਓ ਸਬਕ ਮਿਲ ਸਕੇ ਇਹ ਬਈ ਪਹਿਲਾਂ ਤਾਂ ਅਸੀਂ ਇਕੱਠੇ ਇਸ ਮਕਸਦ ਨਾਲ ਹੋਏ ਸੀ ਵੀ ਜਿਹੜਾ ਹਿਸ਼ਾਰਪੁਰ ਦੇ ਵਿੱਚ ਪ੍ਰਵਾਸੀ ਭੰਜਾਂ ਨੇ ਛੋਟੇ ਬੱਚੇ ਨੂੰ ਮੰਨ ਲਓ ਹੱਤਿਆ ਕਰੀ ਹੈ ਉਹਦੇ ਸੰਬੰਧ ਚ ਇਕੱਠੇ ਹੁੰਦੇ ਸੀ ਪਰ ਉਦੋਂ ਬਾਅਦ ਹੀ ਸਾਡੇ ਪਿੰਡ ਘਟਨਾ ਘਟ ਗਈ ਬਈ ਇਹ ਬੁੱਧਵਾਰ ਨੂੰ ਸਾਡੇ ਪਿੰਡ ਦਾ ਮੁੰਡਾ ਜੀ ਸਤਨਾਮ ਸਿੰਘ ਉਹ ਆਪਦਾ ਕੰਮਕਾਰ ਕਰਕੇ ਆ ਰਿਹਾ ਸੀ ਭੱਠੇ ਤੇ ਲੱਗਿਆ ਹੋਇਆ ਟਰੈਕਟਰ ਚਲਾਉਂਦਾ ਭੱਠੇ ਵਾਲਿਆਂ ਦਾ ਉਹਨੇ ਇੱਥੋਂ ਰੇੜੀ ਦੇ ਉੱਤੋਂ ਅਮਰੂਦ ਲਏ ਆ ਜਿਹੜੀ ਉਦੋਂ ਇਹਦਾ ਬਿਹਾਰੀ ਦਾ ਮੁੰਡਾ ਬੈਠਾ ਸੀ ਉਹਨੇ ਰੇਟ ਪੁੱਛਿਆ ਸਾਡੇ ਪਿੰਡ ਵਾਲੇ ਮੁੰਡੇ ਨੇ ਉਹ ਕਹਿੰਦਾ ਵੀ 40 ਰੁਪਏ ਕਿਲੋ ਆ ਜੀ ਉਹਨੇ 40 ਦੇ ਹਿਸਾਬ ਨਾਲ ਬਈ ਪੈਸੇ ਦਿੱਤੇ ਉਹਨੂੰ ਜਦੋਂ ਉਹਨੂੰ ਦੂਜੇ ਪਾਸਿਓਂ ਦਾ ਬੱਚੇ ਦਾ ਪਿਓ ਆ ਗਿਆ ਜਿਹੜਾ ਭਈਆ ਸੀਗਾ ਉਹ ਕਹਿੰਦਾ ਵੀ 60 ਰੁਪਏ ਆ ਸਾਡੇ ਪਿੰਡ ਵਾਲਾ ਮੁੰਡਾ ਕਹਿੰਦਾ ਵੀ ਮੈਂ ਤਾਂ ਵੀ 40 ਦੇ ਹਿਸਾਬ ਨਾਲ ਰੇਟ ਕਰਿਆ ਜੀ 40 ਦੇ ਹਿਸਾਬ ਨਾਲ ਤੁਹਾਨੂੰ ਦੇ ਦਿੱਤੇ ਪੈਸੇ ਹਨ ਫਿਰ ਉਹਨਾਂ ਨੇ ਉਹਨੂੰ ਗਾਲੀ ਗਲੋਚ ਕਰੀ ਜੀ ਗਾਲੀ ਗਲੋਚ ਕਰੀ ਜਦੋਂ ਉਹ ਤੁਰਨ ਲੱਗਿਆ ਉਹਨੇ ਟਰੈਕਟਰ ਆਪਦਾ ਸਟਾਰਟ ਕਰ ਲਿਆ ਇਹਨਾਂ ਨੇ ਪਹਿਲਾਂ ਕ੍ਰੇਟ ਮੂਹਰੇ ਸਿੜਤੇ ਫਿਰ ਰੇੜੀ ਮੂਹਰੇ ਸਿੜਤੀ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਹੈ ਵੀ ਰੇੜੀ ਦੇ ਉੱਤੇ ਟਰੈਕਟਰ ਚੜ ਗਿਆ ਇਹਨਾਂ ਨੇ ਮੂਹਰੇ ਸਿੱਟੀ ਹੈ ਰੇੜੀ ਉਹ ਫਿਰ ਇਹਨਾਂ ਨੇ ਤਿੰਨ ਚਾਰ ਬੰਦੇ ਤਾਂ ਕਲੀਅਰ ਦੇ ਸੀ ਰਹੇ 8-9 ਬੰਦੇ ਸੀ ਬਾਈ ਬਿਹਾਰੀ ਇਹਨਾਂ ਨੇ ਬੰਦੇ ਨੂੰ ਬੁਰੀ ਤਰ੍ਹਾਂ ਕੁੱਟਿਆ ਉਹਦਾ ਸਿਰ ਕ ਕਿੰਨੇ ਕਦੋਂ ਦੀ ਘਟਨਾ ਹੈ ਜੀ ਇਹ ਬੁੱਧਵਾਰ ਦੀ ਘਟਨਾ ਹੈ ਜੀ ਰਾਤ ਨੂੰ ਕਰੀਬ 8:30 9 ਵਜੇ ਦੀ ਹੈ ਕਾਰਨ ਕੀ ਕੀ ਅਮਜ਼ਲੀ ਕੀ ਹੋਇਆ ਨਹੀਂ ਆ ਰਿਹਾ ਕਿਵੇਂ ਜੀ ਸਥਿਤੀ ਕੀ ਹੈ ਜੀ ਉਹ ਬੰਦ ਸੀ ਹੁਣ ਉਹ ਅੱਗੇ ਨੂੰ ਸੁਧਾਰਾ ਜੀ ਹੁਣ ਅਸੀਂ ਚੱਲੇ ਆ ਹਸਤਾਲ ਦੇ ਵਿੱਚ ਤੁਹਾਡੀ ਸਟਰੈਟਜੀ ਇੱਥੇ ਕੀ ਹੈ ਤੇ ਜਿਹੜਾ NH 57 ਨੇ 70 ਤੁਸੀਂ ਕਰੇ ਹਾਂ ਹਾਂ ਜੀ ਜੇ ਚਾਹਤੇ ਕੀ ਕਰਦੇ ਧਰਨਾ ਲਗਾਉਣਾ ਨਹੀਂ ਹਜੇ ਧਰਨੇ ਦਾ ਕੋਈ ਪ੍ਰੋਗਰਾਮ ਨਹੀਂ ਜੀ ਜੇ ਪ੍ਰਸ਼ਾਸਨ ਕਾਰਵਾਈ ਕਰੂਗਾ ਫਿਰ ਤਾਂ ਨਹੀਂ ਧਰਨਾ ਲਾਉਂਦੇ ਜੇ ਨਾ ਕਰੀ ਫਿਰ ਅਸੀਂ ਲਾਵਾਂਗੇ ਬਾਈ ਕਿੰਨੇ ਬੰਦੇ ਦੇ ਖਿਲਾਫ ਤੁਹਾਡਾ ਰੋਲ ਹੈ ਰੋਸ ਤਾਂ ਬਈ ਤਾਂ ਪੁਲਿਸ ਨੇ ਕਲੀਅਰ ਕਰਨੇ ਆ ਜੀ ਵਾਹੇ ਵੀਡੀਓ ਚਾਰ ਪੰਜ ਬੰਦੇ ਕਲੀਅਰ ਦਿਸ ਰਹੇ ਆ ਉਹ 8-9 ਬੰਦੇ ਆ ਸਾਨੂੰ ਨਾਂ ਤਾਂ ਕਿਸੇ ਦਾ ਪਤਾ ਨਹੀਂ ਨਹੀਂ ਹਜੇ ਕਿਸੇ ਦੀ ਨਹੀਂ ਹੋਈ ਜੀ ਕੀ ਮੰਗ ਕੀ ਕਰਦੇ ਆ ਮੰਗਦਾ ਸੀ ਐਂ ਹੀ ਕਰਦੇ ਜੀ ਸਾਰੇ ਬੰਦਿਆਂ ਦੇ 307 ਦਾ ਬਰਚਾਦਰ ਜੋਵੇ ਸਾਰੇ ਬੰਦੇ ਰੈਸਟ ਹੋਣ ਗਾਹਾਂ ਨੂੰ ਮੰਨ ਲਓ ਸਬਕ ਮਿਲ ਸਕੇ ਨਹੀਂ ਹੁੰਦੇ ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ ਸਾਡੀ ਕਮੇਟੀ ਬਣੀ ਹੈ ਕੱਲ 17 ਮੈਂਬਰੀ ਉਹਦੇ ਚ ਪਰਿਵਾਰਕ ਮੈਂਬਰ ਵੀ ਹੈ ਫਿਰ ਜਿਵੇਂ ਸਾਰਿਆਂ ਦਾ ਵਿਚਾਰ ਹੋਊਗਾ ਉਵੇਂ ਅਸੀਂ ਸਟੈਪ ਹਾਂ ਸਾਰੇ ਸਾਰਾ ਸਾਰਾ ਪਿੰਡ ਸਾਡੇ ਨਾਲ ਹੈ ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਹੈ ਅੱਜ ਆਪਣਾ 2 ਲੱਖੇ ਸੁਧਾਣੇ ਦਾ ਵੀ ਫੋਨ ਆਇਆ ਉਹ ਵੀ ਸਾਡੇ ਨਾਲ ਹੈ ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ ਜੀ ਪੰਜਾਬ ਦੇ ਇੱਕ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਕਿ ਜਿਹੜੇ ਪ੍ਰਵਾਸੀ ਮਗਰਵਾਸੀ ਨੇਗੇ ਉਹਨਾਂ ਨੂੰ ਜਿਹੜੀ ਪ੍ਰਾਪਰਟੀ ਨਹੀਂ ਦਿੱਤੀ ਜਾਣੀ ਪਿੰਡ ਦੇ ਵਿੱਚ ਇਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਇਸ ਨਹੀਂ ਅਸੀਂ ਉਹਦੇ ਨਾਲ ਸਹਿਮਤ ਆ ਬਾਈ ਜੀ ਗੱਲ ਕਰ ਬਈ ਸਾਡੇ ਪਿੰਡ ਦੇ ਤਾਂ ਪਹਿਲਾਂ ਹੀ ਬਾਹਲੇ ਬੈਠੇ ਬਈ ਸਾਡੇ ਪਿੰਡ ਦਾ 202500 ਇਹਨਾਂ ਦੀ ਵੋਟ ਹੀ ਬਣਾਈ ਹੋਊਗੀ ਘਰ ਲਈ ਬੈਠਿਆ ਸਾਰੇ ਉਹਦੇ ਤੇ ਵੀ ਅਸੀਂ ਕਰ ਰਹੇ ਆ ਜੀ ਡਿਸਕਸ ਵੀ ਜਿਵੇਂ ਹੁਣ ਵੋਟਾਂ ਦੀ ਸਟਾਈ ਹੋਣੀ ਹੈ ਉਹਦੇ ਚ ਅਸੀਂ ਕਰਾਂਗੇ ਇਹ ਪੱਖ ਤੇ ਵੀ ਨਾਲਾ ਦੋਸਤ ਆ ਜੀ ਫਿਰ ਆਪਣੇ ਪੰਜਾਬਗਾਂ ਦੇ ਸੇਰੇ ਆਉਂਦਾ ਹਾਂ ਭਾਈ ਉਹ ਤਾਂ ਲੋਕਲ ਬੰਦਿਆਂ ਨੇ ਹੀ ਬਣਵਾਈਆਂ ਜੀ ਉਹ ਤਾਂ ਹੁਣ ਬਾਹਰੋਂ ਆ ਕੇ ਤਾਂ ਨਹੀਂ ਉਹ ਤਾਂ ਇੱਕ ਘਰ ਚ ਹੋ ਸਕਦਾ 50-50 ਵੋਟਾਂ ਬਣੀਆਂ ਪਈਆਂ ਹੁਣ ਉਹ ਪੜਤਾਲ ਕਰਾਵਾਂਗੇ ਜੀ ਅਸੀਂ ਬਿਲਕੁਲ ਹੈਗੇ ਆ ਭਾਈ ਸਾਰੇ ਬੰਦੇ ਜ਼ਿੰਮੇਵਾਰ ਆ ਜਿਹੜੇ ਗਲਤ ਬੰਦਿਆਂ ਦੀ ਸਪੋਰਟ ਕਰਦੇ ਆ ਇਹ ਕੱਲ ਬੰਦ ਕਰਾਈਆਂ ਜੀ ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਕੱਲ ਰੇੜੀਆਂ ਬੰਦ ਕਰਾਈਆਂ ਇੱਥੇ ਅੱਜ ਸਾਡੇ ਪੰਜਾਬੀ ਬੰਦਿਆਂ ਦੀਆਂ ਰੇੜੀਆਂ ਲੱਗੀਆਂ ਬਾਕੀ ਤੇ ਲੱਗ ਲਈਏ ਜਗਾ ਕੀ ਦੀ ਹੈ ਇਹ ਤਾਂ ਜਗਾ ਨੈਸ਼ਨਲ ਹਾਈਵੇ ਦੀ ਹੈ ਜੀ ਸਰਕਾਰੀ ਜਗਾ ਹੀ ਇਧਰ ਪਲਾਂਟ ਦੀ ਜਗਾ ਆ ਗਈ ਥਰਮਲ ਪਲਾਂਟ ਦੀ ਕਿਤੇ ਨਾ ਕਿਤੇ ਜਿਹੜਾ ਇਹ ਆ ਜਗਾ ਰੋਕੀ ਜਾ ਰਹੀ ਹੈ ਤੇ ਫਿਰ ਇਹ ਵੀ ਰੋਡ ਦੀ ਇਹ ਨਜਾਇਜ਼ ਹੈ ਬਾਈ ਜੀ ਇਹ ਨਜਾਇਜ਼ ਕਬਜ਼ਾ ਹੀ ਹੈ ਜੀ ਅੱਛਾ ਨੌਜਵਾਨ ਦੀ ਕੁੱਟਮਾਰ ਹੋਈ ਹੈਗੀ ਉਸ ਤੋਂ ਬਾਅਦ ਪੁਲਿਸ ਦਾ ਐਕਸ਼ਨ ਕਿਸ ਤਰ੍ਹਾਂ ਹੈ ਕਿ ਕਿੰਨੇ ਕਿ ਬੰਦੇ ਨੇ ਪਰਚਾ ਦਰਜ ਪੁਲਿਸ ਨੇ ਬਾਈ ਜੀ ਕੱਲ ਥੋੜੀ ਜੀ ਰਫ਼ਤਾਰ ਵਧੀ ਹੈ ਜਦੋਂ ਅਸੀਂ ਇਕੱਠ ਕਰਿਆ ਸਾਰੇ ਬੰਦੇ ਗਏ ਆ ਕੱਲ ਆਏ ਆ ਰੇਡ ਕਰਨ ਇੱਥੋਂ ਇੱਕ ਅੱਧੇ ਬੰਦੇ ਨੂੰ ਲੈ ਕੇ ਵੀ ਗਏ ਆ ਸ਼ਾਇਦ ਪੁੱਛ ਕੇ ਸਵਸਤੇ ਪਰ ਜਿਹੜੇ ਮੇਨ ਬੰਦੇ ਆ ਉਹ ਹਜੇ ਫਰਾਰ ਹੀ ਆ ਕੋਈ ਨਹੀਂ ਫੜਿਆ ਠੀਕ ਹੈ ਠੀਕ ਹੈ ਜੀ ਧੰਨਵਾਦ ਪਿੱਛੇ ਕੋਈ ਹੋ ਸੀਗਾ ਪ੍ਰਵਾਸੀ ਜਿੱਥੇ ਕਿ ਇੱਕ ਵਾਰੀ ਏਡਾ ਲਾ ਲੈਂਦੇ ਆ ਉੱਥੇ ਕਿਸੇ ਨੂੰ ਖੜਾ ਨਹੀਂ ਦਿੰਦੇ ਬਹੁਤ ਤੱਕਾਸ਼ਾਈ ਕਰਦੇ ਆ ਉਹ ਪੰਜਾਬੀ ਉਹਨਾਂ ਰਾਤ ਨੂੰ ਨਹੀਂ ਮੌਕੇ ਤੇ ਨਹੀਂ ਮੌਜੂਦ ਸੀਗੇ ਮੌਕੇ ਤੇ ਜੋ ਦਸਦੇ ਵਾਲੇ ਉਹ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਬਾਹਰ ਕਰਿਆ ਉਹਨਾਂ ਦਾ ਕੋਈ 5 ਰੁਪਿਆ ਰੇਟ ਪਿੱਛੇ ਕੋਈ ਉਹ ਬਈਆ ਕੀ ਨਾਮ ਸੀ ਉਹਨਾਂ ਦਾ ਔਰ ਕਿੰਨੇ ਨੰਬਰ ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ ਪੁੱਤਰ ਹਰਦੇਵ ਸਿੰਘ ਪਿੰਡ ਲਹਿਰਾ ਮਹੱਬਤ ਕੀ ਲੱਗਦਾ ਦੈਸ਼ਿਤ ਪਰਵਤੀਆਂ ਨੇ ਹੀ ਇਹ ਜਾਤੀਆਂ ਨੂੰ ਦੇ ਰੱਖੀ ਹੈ ਕਿ ਜਿਨ੍ਹਾਂ ਨੇ ਰਜ਼ਗਾਰ ਹਾਂਜੀ ਡੈਸਟਾ ਪੰਜਾਬੀਆਂ ਨੂੰ ਹੀ ਦੇ ਰੱਖੀ ਹੈ ਇਹਨਾਂ ਨੇ ਮੰਨ ਲਓ ਇੱਥੇ ਹੁਣ ਅੱਜ ਆ ਦੇਖ ਲਓ ਲਹਿਰਾ ਮਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੇੜੀ ਸੀਗੀ ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ ਅੱਜ ਹੁਣ ਕੱਲ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਆਪਣੇ ਪੰਜਾਬੀ ਭਾਈਚਾਰਿਆਂ ਨੇ ਰੇੜੀ ਦੁਕਾਨਦਾਰੀ ਜਿਹੜੀ ਲਾਈ ਹੈ ਜੰਮ ਵੀ ਕੀਤਾ ਸੀਗਾ ਫਿਰ ਰੋਜ਼ ਜाहिर ਕਰਨੇ ਪੈ ਟਾਰਮ ਮਹੱਬਤ ਵਾਲੇ ਨੇ ਇਹ ਜਾਮ ਦਾ ਹਜੇ ਨਹੀਂ ਹੋਇਆ ਜੀ ਹਜੇ ਕਿਰਾ ਫਿਲਹਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ ਉਹ ਕਿਉਂਕਿ ਉਹਨੂੰ ਅਲਟੀਮੇਟਰ ਦਿੱਤਾ ਸੀਗਾ ਜੇ ਆਖਰੀ ਵਾਰ ਜੋ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ ਕਹਿੰਦੇ ਕਿ ਪੰਜਾਬੀ ਕੰਮ ਨਹੀਂ ਕਰਦੇ ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਆਗੇ ਤੇ ਪੰਜਾਬੀ ਤੇ ਕਹਿੰਦੇ ਕਿ ਪੰਜਾਬੀ ਦਾ ਡੇਢੀ ਲਾਉਣ ਤੋਂ ਵੀ ਕਰਵਾਉਂਦਾ ਕ ਪਰ ਮੈਂ ਤਾਂ ਤੁਹਾਨੂੰ ਦੇਖ ਕੇ ਕਹਿੰਦਾ ਕਿ ਵੀ ਸਾਰੇ ਕੰਮ ਤਾਂ ਅਸੀਂ ਕਰਦੇ ਆਂ ਪਰ ਇਹ ਕਿਉਂ ਜਦੋਂ ਪੈਂਦੀ ਇਹਨਾਂ ਸਮਾਜ ਇਹ ਜਿਹੜੀ ਵਾਰਡਿੰਗ ਆ ਵਾਸਤੇ ਇੱਕ ਪੰਜਾਬੀ ਨੂੰ ਬਦਨਾਮ ਕਰਨ ਤੇ ਹੋਈ ਵੀ ਆ ਜੀ ਠੀਕ ਹੈ ਨਾ ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲੋ ਕੰਮ ਕਿਹੜਾ ਨਹੀਂ ਕਰਦਾ ਪੰਜਾਬੀ ਕੋਈ ਫੈਕਟਰੀ 'ਚ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ 'ਚ ਕੰਮ ਨਹੀਂ ਕਰਦਾ ਜਾਂ ਕੋਈ ਮਜ਼ਦੂਰੀ ਨਹੀਂ ਕਰਦਾ ਬਸ ਇੱਕ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬੀ ਨੂੰ ਨਕਾਮ ਕੀਤਾ ਜਾ ਰਿਹਾ ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈ ਇਹੇ ਕਰਕੇ ਲਈ ਉਹ ਬੰਦੇ ਆਦੇ ਉਸ ਤੋਂ ਹੋ ਜਾਂਦੇ ਨੇ ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਨੂੰ ਮਜ਼ਦੂਰੀ ਕੋਈ ਨਹੀਂ ਕਰਦਾ ਸਾਰੀ ਗੱਲ ਹੈ ਲੇਕਿਨ ਜਦੋਂ ਇੱਕ ਥਾਂ ਇਹ ਹਾ ਵੀ ਹੋ ਜਾਂਦੇ ਨੇ ਉਸ ਤੋਂ ਫਿਰ ਕੋਈ ਭਾਈਚਾਰਾ ਮੜਾ ਜਾਂ ਪਿੱਛੇ ਵੀ ਹਟ ਜਾਂਦਾ ਹੈ ਇਹਦਾ ਹੋਣਾ ਦਾ ਇਹ ਜਾਈਦਾ ਹੀ ਅਸੀਂ ਪੰਜਾਬ ਦੇ ਵਾਸੀ ਆ ਸਾਡਾ ਪੰਜਾਬ ਦਾ ਅਸੀਂ ਆਪ ਦਾ ਆਪ ਦੀ ਦੁਕਾਨਦਾਰੀ ਆ ਆਪਣੀਆਂ ਜ਼ਿੰਮੇਵਾਰੀਆਂ ਆ ਦੇ ਪਿੰਡ ਦੇ ਹਿਸਾਬ ਨਾਲ ਚੱਲੀਏ ਜਿਹੜਾ ਕਿ ਹੁਣ ਤੁਸੀਂ ਸ਼ਹਿਰਪੁਰ ਦੇ ਵਿੱਚ ਦੇਖ ਲਓ ਲੈ ਵੀ ਉਹਦੇ ਵਿੱਚ ਕੀ ਆ ਚਲੋ ਅਸੀਂ ਤਾਂ ਇੱਥੇ ਮੰਨ ਲੈਨੇ ਸਾਡੇ ਬੰਦੇ ਦੀ ਗਲਤੀ ਹੋਊਗੀ ਜਿਹੜਾ ਸ਼ਹਿਰਪੁਰ ਦੇ ਵਿੱਚ ਕਾਂਡ ਹੋਇਆਗਾ ਉਹ ਬੱਚੇ ਨੇ ਕੀ ਕਿਸੇ ਦਾ ਵਿਗਾੜਿਆ ਸੀਗਾ ਕੀ ਵਿਗਾੜਿਆ ਸੀ ਉਹਦੇ ਇੰਨੀ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਹੋਈ ਆ ਤੇ ਉਹ ਹੁਣ ਦੱਸੋ ਲੈ ਵੀ ਇਹ ਕਿਸੇ ਦੇ ਬਸ ਦੇ ਬੰਦੇ ਨਹੀਂ ਹੁੰਦੇ ਇਹ ਮੰਨ ਲਾ ਕਿਸੇ ਦੇ ਸਕੇ ਨਹੀਂ ਹੁੰਦੇ ਕਿਸੇ ਨਾਲ ਵੀ ਮੰਨ ਲਾ ਆਪਾਂ ਇਹਨਾਂ ਨੂੰ ਜਿੰਨਾ ਮਰਜੀ ਪੰਜਾਬ ਦੇ ਵਿੱਚ ਇੱਕ ਹਮਦਰਦੀ ਆ ਪੰਜਾਬ ਬਾਹਰਲੇ ਸੂਬਿਆਂ ਤੋਂ ਆਏ ਨੂੰ ਹਰੇਕ ਨੂੰ ਇੱਕ ਹਮਦਰਦੀ ਦਿੰਦਾ ਉਹਨੂੰ ਜਗ੍ਹਾ ਦਿੰਦਾ ਖਾਣ ਪੀਣ ਨੂੰ ਵੀ ਦਿੰਦਾ ਤੇ ਉਹੀ ਪ੍ਰਵਾਸੀ ਸਾਡੇ ਤੇ ਉਲਟਾ ਆ ਵੀ ਹੁੰਦਾ ਹੋ ਜਾਂਦਾ ਏ ਹੋਣਾ ਕੀ ਚਾਹੀਦਾ ਹੁੰਦਾ ਬਸ ਇਹਨਾਂ ਤੇ ਐਕਸ਼ਨ ਚੱਲ ਹੋਇਆ ਹੋਣਾ ਚਾਹੀਦਾ ਜਿਹੜੇ ਮੰਨ ਲਾ ਹੁਣ ਜਿਹੜੇ ਬੰਦਿਆਂ ਦਾ ਕਾਰਵਾਈ ਹੋਣੀ ਚਾਹੀਦੀ ਹੈ ਜੇ ਉਹਨਾਂ ਦੇ 307 ਦਾ ਪਰਚਾ ਹੋ ਕੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਸਾਡੇ ਬੰਦੇ ਤੇ ਛੱਟਾ ਮਾਰੀਆਂ ਨੇ ਜਿਹੜਾ ਪੂਰਬੀ ਤਰੀਕੇ ਨਾਲ ਮੂਵਮੈਂਟ ਚਲਾਈ ਜਾ ਰਹੀ ਹੈ ਕਿ ਪ੍ਰਵਾਸੀ ਆਪ ਨੂੰ ਬਾਹਰ ਕਿਹਦਾ ਜਾਂਦਾ ਹਾਂਜੀ ਇਹ ਹੋਣਾ ਚਾਹੀਦਾ ਜੀ ਕਿਉਂਕਿ ਜੇ ਮੰਨ ਲਓ ਹੁਣ ਪੰਜਾਬੀ ਨੂੰ ਕਹਿੰਦੇ ਨੇ ਕੰਮ ਨਹੀਂ ਕਰਦਾ ਨਾ ਕੰਮ ਆ ਲਿਕਨ ਜਦੋਂ ਉਹਨੂੰ ਕੰਮ ਕਰਨ ਨੂੰ ਮਿਲ ਨਹੀਂ ਰਿਹਾ ਉਹ ਕੰਮ ਕਰੇਗਾ ਤਾਂ ਕਰੇਗਾ ਕਿੱਥੇ ਹੁਣ ਫੈਕਟਰੀਆਂ ਦੇ ਵਿੱਚ ਕਾਰਖਾਨਿਆਂ ਦੇ ਵਿੱਚ ਤਾਂ ਸਾਰੇ ਪ੍ਰਵਾਸੀ ਆ ਹੁਣ ਆਪਣੇ ਸਬਜ਼ੀ ਮੰਡੀ ਵਗ ਜੋ ਕਿ ਬਾਜ਼ਾਰ ਚ ਵਗ ਜੋ ਜਿੱਥੇ ਵੀ ਮਰਜ਼ੀ ਵਗ ਜੋ ਪੰਜਾਬੀ ਨੂੰ ਕੰਮ ਮਿਲੇਗਾ ਤਾਂ ਤਾਈਓ ਕਰੇਗਾ ਨਾ ਜੀ ਅੱਜ ਦੇਖੋ ਅਸੀਂ ਅੱਜ ਆ ਬੈਠੇ ਆ ਅੱਜ ਜੇ ਸਾਨੂੰ ਜਗ੍ਹਾ ਮਿਲੀ ਆ ਰੋਜ਼ਗਾਰ ਮਿਲਿਆ ਤਾਂ ਅਸੀਂ ਕੀਤਾ ਨਾ ਜੀ ਬਗਲਾ ਇਹ ਤੋਂ ਪਹਿਲਾਂ ਉਹ ਇੱਥੇ ਹਾਵੀ ਸੀਗੇ ਇੱਥੇ ਬੈਠਣ ਨਹੀਂ ਸੀ ਦਿੰਦੇ ਕਿਸੇ ਨੂੰ ਖਾਣ ਨਹੀਂ ਦਿੰਦੇ ਤਾਂ ਕਰਕੇ ਇੱਥੇ ਕੋਈ ਪੰਜਾਬੀ ਹੋਣੀ ਸੀ ਕਰਦਾ ਹੁਣ ਸਾਨੂੰ ਮੌਕਾ ਮਿਲਿਆ ਸੀ ਮੌਕਾ ਸਾਹਮਣੇ ਆ ਤੇ ਅਸੀਂ ਆਪ ਦਾ ਰਜ਼ਗਾਰ ਚਲਾਇਆ ਜੇ ਹਰਨੇਕ ਸਿੰਘ ਲਹਿਰਾ ਬੀਕੇ ਜੂ ਇਕਤਾ ਸਿੱਧੂਪੁਰ ਬਲਾਕ ਨਾ ਥਾਣੇ ਦਾ ਸੀਨੀਅਰ ਉਮੀਦ ਪ੍ਰਧਾਨ ਆ ਮੈਂ ਅੱਛਾ ਜਿਹੜਾ ਨੌਜਵਾਨ ਕੁੱਟੇ ਜੀ ਦੋ ਦਿਨ ਮੰਡੀ ਲੱਗਦੀ ਆ ਉਦੋਂ ਬੁੱਧਵਾਰ ਦੀ ਸਬਜ਼ੀ ਮੰਡੀ ਲੱਗੀ ਸੀ ਇੱਥੇ ਸਾਡੇ ਪਿੰਡ ਦੇ ਮੁੰਡੇ ਵੀ ਲਾਉਂਦੇ ਆ ਦੁਕਾਨਾਂ ਪਰ ਭਈਏ ਬਹੁਤ ਵੱਧ ਹੁੰਦੇ ਆ ਭਈਆਂ ਨੇ ਇਸ ਮੰਡੀ ਦੇ ਕਬਜ਼ਾ ਕਰ ਰੱਖਿਆ ਇੱਕ ਤਰ੍ਹਾਂ ਦਾ ਇਹ ਗੱਲ ਕੀ ਹੋਈ ਗੱਲ ਕੀ ਹੋਣੀ ਆ ਜੀ ਉਹ ਮੁੰਡਾ ਵਿਚਾਰਾ ਭੱਠੇ ਤੇ ਲੱਗਿਆ ਉਹਦਾ ਪਿਓ ਮਰਿਆ ਤੇ ਉਹ ਵਿਚਾਰਾ ਅੱਖਾਂ ਤੋਂ ਅੰਨਾ ਸੀਗਾ 10 ਸਾਲ ਉਹ ਮੰਜੇ ਦੇ ਬੈਠਾ ਰਿਹਾ ਘਰ ਦੀ ਹਾਲਤ ਬਹੁਤ ਬਦਲੀ ਆ ਇੱਕੋ ਕੱਲਾ ਮੁੰਡਾ ਕਮਾਉ ਸੀਗਾ ਜਿਹੜਾ ਕਿ ਜਿਹਦੇ ਹਸਾਰੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਨਾ ਇਹ ਤੇ شریف ਮੁੰਡਾ ਹੈ ਭੱਠੇ ਤੋਂ ਆਇਆ ਉਹਨੇ ਇਹਨਾਂ ਤੋਂ ਅਮਰੂਦ ਲਾਏ ਇਹ ਪਿਓ ਪੁੱਤ ਸੀਗੇ ਭਾਈਏ ਦੋਨੇ ਮੁੰਡਾ ਉਹਦਾ ਭਾਈਏ ਦਾ ਮੁੰਡਾ ਸੀ ਉਹਨੂੰ ਕਹਿੰਦਾ ਵੀ ਕੀ ਰੇਟ ਅਮਰੂਦ ਕਹਿੰਦਾ 40 ਰੁਪਏ ਉਹ ਕਹਿੰਦਾ ਕਿਲੋ ਪਵਾ ਦੇ ਕਿਲੋ ਅਮਰੂਦ ਪਵਾ ਕੇ ਉਹ ਤੇ ਟਰੈਕਟਰ ਤੇ ਉਹਨੇ ਟੰਗ ਲੇ ਤੇ ਮੈਹਰੋਜੋ ਭਈਆ ਆਇਆ ਭਈਆ ਦਾ ਵੀ ਕੀ ਰੇਟ ਲਾਇਆ ਕਹਿੰਦਾ 40 ਕਹਿੰਦਾ 60 ਰੁਪਏ ਦੇਉਂ ਭਈਏ ਦੀ ਲੱਗੀ ਹੋਊ ਛੱਤ ਤੇ ਉਹ ਕਹਿੰਦਾ ਸ ਮੈਂ ਪੈਸੇ ਦੇ ਤੇ ਅਮਰੂਦ ਲੈ ਲੇ ਤੇ ਉਹਨੂੰ ਮੈਹਰੋ ਉਹਨਾਂ ਨੇ ਫੜਿਆ ਰਾੜ ਵੀ ਮਾਰੀ ਆ ਸਿਰ 'ਚ ਜੋ ਤੋੜਨ ਲੱਗਾ ਟਰੈਕਟਰ ਉਹਨਾਂ ਨੇ ਰੇੜੀ ਮੂਹਰੇ ਕਰਤੀ ਤੇ ਉਹ ਜੋ ਮੈਹਰੋ ਖਾਲੀ ਰੇੜੀ ਖਾਲੀ ਰੇੜੀ ਮੂਹਰੇ ਕਰੀ ਕਰੇਟ ਵੀ ਸਿੱਟੇ ਆ ਮੂਹਰੇ ਤੇ ਉਹਦਾ ਜਦੋਂ ਰਾੜ ਬੱਜੀ ਕਲੱਚ ਤੋਂ ਪਾਇਰ ਚੱਕਿਆ ਗਿਆ ਪੈਰ ਚੱਕਿਆ ਗਿਆ ਟਰੈਕਟਰ ਤੁਰ ਪਿਆ ਤੇ ਰੇੜੀ ਟੁੱਟ ਗਈ ਕਰੇਟ ਵੀ ਟੁੱਟ ਗਈ ਜੇ ਗੱਲ ਦੇਖੋ ਜੀ ਪੁਲਿਸ ਨੇ ਪਹਿਲਾਂ ਤਾਂ ਨਹੀਂ ਕੀਤਾ ਕੁਝ ਪ੍ਰਸ਼ਾਸਨ ਆ ਉਦਿਆਂ ਆਇਆ ਕੱਲ ਅਸੀਂ ਦੋ ਪਿੰਡਾਂ ਦਾ ਇਕੱਠ ਕੀਤਾ ਬਾਠ ਸੰਧਾ ਲਹਿਰਾ ਤੇ ਸਾਡਾ ਲਹਿਰਾ ਮੁਹੱਬਤ ਤਕਰੀਬਨ 3-400 ਬੰਦਾ ਸੀਗਾ ਛੋਟੇ ਜਿਹੇ ਸੱਦੇ ਤੇ ਕੱਲ ਸਾਰੇ ਨੱਗਨ ਵਾਸੀਆਂ ਦੀ ਮੰਗ ਸੀ ਵੀ ਆਪਾਂ ਰੋਡ ਜਾਮ ਕਰੀਏ ਅਸੀਂ ਆ ਵੀਰ ਜੀ ਸੀਗੇ ਨਾਲ ਅਸੀਂ ਮਸਾ ਉਹਨਾਂ ਨੂੰ ਰੋਕਿਆ ਭੀੜ ਨੂੰ ਕਾਬੂ ਕੀਤਾ ਵੀ ਸਾਨੂੰ ਪ੍ਰਸ਼ਾਸਨ ਨਾਲ ਗੱਲ ਕਰ ਲੈਣ ਦਿਓ ਅਸੀਂ ਪੁੱਛੋ ਚੌਂਕੀ ਗਏ ਆ ਪੁੱਛੋ ਚੌਂਕੀ ਇੰਚਾਰਜ ਨੇ ਵਧੀਆ ਗੱਲ ਸੁਣੀ ਸਾਡੀ ਕੇਰਾ ਫੇਰ ਸਾਡੇ ਐਸਐਚਓ ਨਥਾਣਾ ਸਾਡੀ ਤਹਿਸੀਲ ਹੈ ਨਥਾਣਾ ਉਹ ਆਏ ਆ ਦੋਨਾਂ ਨੇ ਦੋਨੇ ਗੱਡੀਆਂ ਤੇ ਆ ਕੇ ਇੱਥੋਂ ਇੱਕ ਬੰਦਾ ਪਿੰਡ ਦਾ ਹੀ ਕੋਈ ਸੀਗਾ ਉਹਨੂੰ ਲੈ ਕੇ ਵੀ ਗਏ ਆ ਤੇ ਸਾਨੂੰ ਵਿਸ਼ਵਾਸ ਦਿਵਾਇਆ ਅੱਜ ਤੱਕ ਦਾ ਅੱਜ ਅਸੀਂ ਉਹ ਬੱਚੇ ਦਾ ਪਤਾ ਲਾਣ ਜਾਂਦੇ ਆ ਹਸਪਤਾਲ 'ਚ ਕੀ ਬਿਠੰਡੇ ਵੀ ਕੀ ਹਾਲਾਤ ਹੈ ਤੇ ਕੀ ਪ੍ਰਸ਼ਾਸਨ ਕਰ ਰਿਹਾ ਹੈ ਤੇ ਕੀ ਡਾਕਟਰਾਂ ਨੇ ਕੀ ਰਿਪੋਰਟ ਹੈ ਕੀ ਆ ਉਹਦੀ ਅਸੀਂ ਸ਼ਾਨਦਾਰ ਕਰਕੇ ਉਦੋਂ ਬਾਅਦ ਸਾਰਾ ਪ੍ਰੋਗਰਾਮ ਲਿਖਾਂਗੇ ਸਾਡੇ ਚ ਸਾਰੀਆਂ ਜਥੇਬੰਦੀਆਂ ਪਿੰਡ ਦੀ ਪੰਚਾਇਤ ਨਾਲ ਦੇ ਪਿੰਡਾਂ ਦੇ ਸਾਡੇ ਸਹਿਯੋਗੀ ਸਿੱਧੂਪੁਰ ਦੇ ਜਾਂ ਪੰਚਾਇਤਾਂ ਜਾਂ ਵੀਰ ਜੀ ਖੜੇ ਆ ਹਾਂ ਜੀ ਨਾਲ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਸਾਰੇ ਸਾਡੇ ਨਾਲ ਆਜ ਭਾਵੇਂ ਅਸੀਂ 20 30 ਬੰਦੇ ਆ ਕਿਉਂਕਿ ਅੱਜ ਸਾਡਾ ਕੋਈ ਇਕੱਠ ਕਰਨ ਦਾ ਇੱਥੇ ਕੋਈ ਪ੍ਰੋਗਰਾਮ ਨਹੀਂ ਸੀ ਅਸੀਂ ਚੰਡੇ ਹਾਂ ਦੁਕਾਨਾਂ ਖੋਲੀਆਂ ਸੀ ਉਹ ਬੰਦ ਕਰਾਉਣ ਮੁੰਡੇ ਆ ਗਏ ਕੱਲ ਬਹੁਤ ਜ਼ਿਆਦਾ ਘੱਟ ਸੀ ਕੱਲ ਮਸਾਂ ਟਕਾਏ ਆ ਸੀ ਨੂੰ ਮੇਰਾ ਪਿੰਡ ਜੀ ਮੇਰਾ ਮੁਹੱਬਤਪੁਰਾ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਗਰਾਤ ਸਿੰਘ ਹੈ ਜੀ ਜਗਰਾਤ ਸਿੰਘ ਮੈਂ 2000 ਕੀ ਆਉਂਦੇ ਜੋ ਹਾਲਾਤ ਪੰਜਾਬ ਦੇ ਨਜ਼ਰ ਆ ਰਹੇ ਨੇ ਇਹ ਬਹੁਤ ਹੀ ਅਸ਼ਾ ਪਰ ਬਹੁਤ ਹੀ ਬੰਦ ਭੱਗਾ ਹੋਇਆ ਇਹਦਾ ਸਰਪਰੇ ਬੱਚੇ ਨੂੰ ਮਾਰੇ ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ ਸਬਜ਼ੀ ਮੰਡੀ ਮੁੰਡਾ ਤੇ ਅੰਬਰੂਦ ਲੈਣ ਲੱਗਿਆ ਉਹ ਕਹਿੰਦੇ ਜੀ ਚਾਹੀ ਵੀ ਮੁੰਡਾ ਬਸ ਬੱਠਾ ਸੀਗਾ ਚਾਹੀ ਵੀ ਲੈ ਦੇ ਪੈਸੇ ਦੇਦੇ ਉਹਨੇ ਜਦੋਂ ਟਰੈਕਟਰ ਤੇ ਬੈਠਣ ਲੱਗਿਆ ਉਹਨਾਂ ਨੇ ਗਰਦੇੜਪੁਰ ਹਿੱਟ ਤੇ ਰੇੜੀਪੁਰ ਹਿੱਟ ਤੇ ਜਦੋਂ ਟੇਡ ਤੋੜ ਲੱਗਿਆ ਤਾਂ ਉਹ ਕਲੱਚ ਤੇ ਪੈ ਚੁੱਕੇ ਗਏ ਸਾਡੇ ਬਸ ਬਹੁਤ ਜਿਆਦਾ ਕੁੱਟਿਆ ਜੀ ਮੱਧ ਭਾਗਾਂ ਦੇ ਸਿਰ ਚਪਟੇ ਮਾਰ ਕੇ ਬਹੁਤ ਮਾਰੇ ਕਿੰਨੇ ਜਣੇ ਸੀ ਉਹਦਾ ਦਬਰ ਪੱਛੀ ਗਈ ਕਿੰਨੇ ਸੀ ਰੇੜੀਆਂ ਵਾਲੇ ਸਾਰੇ ਲੱਗ ਨਾਲ ਉਹਦੇ ਇਹਨਾਂ ਦਾ ਇੱਕਾ ਇੱਕਾ ਸ਼ੋਰ ਇਹਨਾਂ ਦੇ ਪਈ ਜਾਂਦਾ ਜੀ ਸਾਡੇ ਇੱਥੇ ਜਿਹੜਾ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇੱਥੇ ਜਿਹੜਾ ਕਰਨਾ ਫਸਤਾ ਜੀ ਭਈਆਂ ਨੂੰ ਭਜਾਉਣਾ ਚਾਹੁੰਦੇ ਇਥੇ ਜੀ ਜਾ ਕੋਈ ਜੇ ਰੇੜੀ ਨਾ ਕਰਨ ਦੇਣੀ ਕੱਲ੍ਹ ਬਹੁਤ ਨਾ ਕਰਨੀ ਹੋ ਰਹੀ ਅਸੀਂ ਕੱਲ ਸਾਰੇ ਰੇੜੀਆਂ ਤੋਂ ਭਜਾ ਦੀ ਕੱਟ ਕੇ ਪਿੰਡ ਦਾ 6-5-6 ਬੰਦਿਆਂ ਕੱਟ ਚੁੱਕੇ ਕੱਲ ਤੇ ਜਿਵੇਂ ਕੋਈ ਪ੍ਰਸ਼ਾਸਨ ਅਸੀਂ 370 ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ ਜਿੰਨੇ ਜਬ ਬਣਦੀ ਹੈ ਜੀ ਰਾਤ ਨੂੰ ਨਾ ਕੀਤਾ ਉਹਨਾਂ ਜਿਹੜਾ ਸੀ ਕਾਹ ਮੀਟ ਕਰਾਂਗੇ ਪਿੰਡ ਦੀ ਪੰਚਾਇਤ ਨੇ ਗੈਰੀ ਭਾਗੀ ਦੇ ਹਾਂਜੀ ਮਤਾਪਾਸ ਚਿੰਤਾ ਕਰਨੀ ਪਰਵਾਸੀ ਨਜ਼ਰਾਂ ਅਧਾਰ ਕਾਟਨੇ ਬਣਨੀ ਚਾਹੀਦੀ ਇੱਥੇ ਜਮੈਂ ਇੱਥੇ ਵੀ ਹਾਂਜੀ ਅਸੀਂ ਇਹ ਨਾਂ ਲੈ ਸਕੀ ਹਾਂ ਮਤਾਪਾਸ ਦੀ ਹਾਂ ਅਸੀਂ ਵੀ ਇਹੀ ਕੁਝ ਭਾਲਦੇ ਜੀ ਬਿਤੇ ਕੁਝ ਨਾ ਲੰਦੋਂ ਚਾਹੀਦਾ ਬੋਤਸੀ ਕੀ ਕਰਨਾ ਚਾਹੁੰਦੇ ਪਿੰਡ ਦੀ ਪੰਚਾਇਤ ਨਾਲ ਗੱਲ ਕਰਾਂਗੇ ਹਾਂਜੀ ਹਾਂਜੀ ਮੈਂ ਵੀ ਸਾਫ ਕਾ ਬੀਸੀ ਹਾਂਜੀ ਤੇ ਕੀ ਚਾਹੁੰਦੇ ਕਿ ਵੀ ਕੀ ਹੋਣਾ ਚਾਹੀਦਾ ਕਾ ਵੀ ਅਸੀਂ ਤਾਂ ਇਹ ਕਿਵੇਂ ਭਈਆਂ ਨੂੰ ਭਜਾਉਣਾ ਚਾਹੀਦਾ ਜੀ ਇੱਥੇ ਰਹਿਣੀ ਚਾਹੀਦੀ ਇਹਦੇ ਨਾਂ ਜਮੀਨ ਹੋਣੀ ਚਾਹੀਦੀ ਤਾਂ ਪਲਾਟ ਦੇ ਦੇਣਾ ਹੁਣ ਚਾਹੀਦੇ ਇਹਨਾਂ ਰੇੜੀਆਂ ਦੇ ਲੱਗਣੀ ਦੇਣੀ ਇਹਨਾਂ ਦੇ ਇਹ ਪਿੰਡ ਲਹਿਰਾ ਸੰਦਾ ਕਰਮੀ ਸਿੱਧੂ ਅਮਪਲਾਈ ਸ਼ਿਗਰ ਜੁਨੀਅਨ ਦਾ ਬਿਜਲੀ ਬੋਰਡ ਦੀ ਆ ਸੁਪਾ ਪ੍ਰਧਾਨ ਬੇਨਤੀ ਇਹ ਹੈ ਭਾਈ ਵੀ ਸਾਡੇ ਹਰ ਇੱਕ ਜਿਹੜਾ ਇੱਥੇ ਕੋਈ ਭਾਵੇਂ ਉਹ ਪ੍ਰਵਾਸੀ ਆ ਭਾਵੇਂ ਕੋਈ ਵੀ ਸਾਡੇ ਕਿੰਨੇ ਉਹ ਰਹਿਣ ਜੀ ਸਦਕੇ ਰਹਿਣ ਪਰ ਜਿਹੜਾ ਉਹ ਆ ਅੰਤਕ ਮਚਾਇਆ ਉਹਨਾਂ ਨੇ ਇਹ ਬਹੁਤ ਗਲਤ ਗੱਲ ਗਲਤ ਗੱਲ ਇਹ ਆਏ ਆ ਵੀ ਜਿਹੜੀ ਇੱਥੋਂ ਵਾਲੀ ਲੜਾਈ ਸਾਰੇ ਪੰਜਾਬ ਚ ਹੁਣ ਸੋਸ਼ਲ ਮੀਡੀਆ ਤੇ ਅਸੀਂ ਦੇਖੀ ਆ ਵੀ 20 ਰੁਪਿਆ ਪਿੱਛੇ ਸਿਰਫ ਜਿਹੜਾ ਉਸ ਸਾਥੀ ਦਾ ਸਾਡੇ ਦਾ ਸਿਰ ਪਾੜਦਾ ਪਾੜਿਆ ਕਾਦੀ ਨਾਲ ਬੱਟੇ ਨਾਲ ਬੱਟਾ ਮਾਰ ਮਾਰ ਕੇ ਉਹਦੇ ਸਿਰ 파ੜਤਾ ਤੇ ਉਤੋਂ ਪੁਲਿਸ ਨੇ ਬੁੱਧਵਾਰ ਤੋਂ ਲੈ ਕੇ ਅੱਜ ਤੁਸੀਂ ਐਂ ਦੇਖ ਲਓ ਵੀ ਸੋਮਵਾਰ ਆ ਗਿਆ ਪੰਜ ਦਿਨ ਹੋ ਗਏ ਹਜੇ ਕੋਈ ਕਾਰਵਾਈ ਨਹੀਂ ਕੱਲ ਜਦੋਂ ਅਸੀਂ ਇੱਥੇ ਇਕੱਠ ਕਰਿਆ ਇਕੱਠ ਕਰਕੇ ਅਸੀਂ ਪੁੱਛੋ ਗਏ ਆ ਐਸਐਸਓ ਕੋਲੇ ਉਹਨਾਂ ਨੇ ਨਾਲ ਦੀ ਨਾਲ ਫੋਰਸ ਭੇਜੀ ਆ ਆਪਦੇ ਇੱਥੋਂ ਬੰਦੇ ਜਿਹੜੇ ਇਹਨਾਂ ਦੇ ਸੀਗੇ ਜਿਹੜੇ ਜਿਹਨਾਂ ਨੇ ਇੱਕ ਵਾਰ ਬਾਈ ਕਰੀ ਸੀ ਜਾਂ ਜਿਹੜੇ ਉਹਦੇ ਵਿੱਚ ਆਉਂਦੇ ਸੀਗੇ ਉਹਨਾਂ ਤੇ ਵੀ ਉਹਨਾਂ ਨੂੰ ਲੈ ਕੇ ਗਏ ਆ ਉਹ ਪਰ ਜੇ ਹੁਣ ਇਹ ਕਹਿੰਦੇ ਆ ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਵੀ ਇਸ ਨੂੰ ਅਸੀਂ 57 ਦਾ ਰੂਪ ਦੇਵਾਂਗੇ ਜਾਂ ਕੋਈ ਨਾ ਤੇ ਕਾਰਵਾਈ ਨਹੀਂ ਕਰਦੇ ਤੇ ਫੇਰ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਬੱਤਰ ਨੇ ਤੇ ਹੋਰ ਵੀ ਬੱਤਰ ਹੋਣਗੇ ਕਿਉਂਕਿ ਜਿਹੜਾ ਗੁੱਸਾ ਹੈਗਾ ਸਾਡੇ ਪੰਜਾਬੀਆਂ ਦੇ ਵਿੱਚ ਸਾਡੇ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਪਿਆ ਜੇ ਕੋਈ ਸਾਡੇ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਪ੍ਰਵਾਸੀ ਸਾਨੂੰ ਉਹਦੇ ਕੋਈ ਇਤਰਾਜ਼ ਨਹੀਂ ਆਪਦਾ ਰਹੇ ਪਰ ਜੇ ਉਹ ਸਾਡੇ ਸਿਰ ਪਾੜਨਗੇ ਸਾਡੀਆਂ ਧੀਆਂ ਭੈਣਾਂ ਨੂੰ ਕੁੱਟਣਗੇ ਆਸ਼ਕੀਆਂ ਕਰਨਗੇ ਸਾਡੇ ਬੱਚਿਆਂ ਦੇ ਜਿਹੜਾ ਤੁਸੀਂ ਹਸ਼ਰਪੁਰ ਦੇਖਿਆ ਉਹ ਇਹੋ ਜਿਹਾ ਕੁਝ ਕਰਨਗੇ ਤਾਂ ਅਸੀਂ ਇੱਥੇ ਨਾ ਤਾਂ ਇਹਨਾਂ ਨੂੰ ਰਹਿਣ ਦੇਣਾ ਬਾਈ ਤੇ ਨਾ ਅਸੀਂ ਰਹਿਣ ਦੇਗੀ ਇਹ ਸਾਡੇ ਪਿੰਡਾਂ ਵਾਲੇ ਦੇ ਫੈਸਲੇ ਰੱਖ ਲੋ ਕਮੇਟੀਆਂ ਦੇ ਫੈਸਲੇ ਰੱਖ ਲੋ ਦਿਨੋਂ ਦਿਨ ਇਹ ਹਜੇ ਇਹ ਜਿਹੜੀ ਆ ਇਹ ਚੱਲੀ ਆ ਇਹਨੇ ਬਹੁਤ ਪਖਣਾ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਕਰਦਾ ਵੀ ਜਿਹੜੇ ਬੰਦੇ ਤੇ ਕਾਰਵਾਈ ਜਿੰਨੀ ਕਾਰਵਾਈ ਬੰਦੀ ਆ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨ ਜੇ ਮਾਹੌਲ ਨੂੰ ਠੀਕ ਰੱਖਣਾ ਜੇ ਮਾਹੌਲ ਨੂੰ ਇਹਨਾਂ ਨੇ ਆਪਾ ਪੰਜਾਬ ਸਰਕਾਰ ਨੇ ਤੇ ਜਾਂ ਪ੍ਰਸ਼ਾਸਨ ਨੇ ਖਰਾਬ ਕਰਨਾ ਫਿਰ ਉਹਨਾਂ ਦੇ ਹੱਥ 'ਚ ਹੈ ਕੋਈ ਸਾਡਾ ਸਟੈਪ ਕੋਈ ਨਹੀਂ ਸਾਡਾ ਸਟੈਪ ਇਹ ਆ ਸੀ ਕਿਹਨੇ ਵੀ ਕਾਨੂੰਨ ਆਪਦੇ ਹਿਸਾਬ ਨਾਲ ਕਾਰਵਾਈ ਕਰੇ ਜੇ ਨਹੀਂ ਕਰਦੇ ਕਾਰਵਾਈ ਤਾਂ ਸਾਡਾ ਜਿਹੜਾ ਪਿੰਡਾਂ ਦਾ ਏਕਾ ਉਹ ਇਕੱਠ ਜਿਵੇਂ ਪਹਿਲਾਂ ਹੋਇਆ ਸੀ ਉਹ ਦੁਬਾਰੇ ਵੀ ਹੋਊਗਾ ਉਹ 'ਚ ਕੋਈ ਸ਼ੱਕ ਨਹੀਂ ਕਿਉਂਕਿ ਲੋਕ ਆਪਮਹਾਰੇ ਹੋਏ ਵੇ ਇਹ ਤੁਸੀਂ ਇਹ ਗੱਲ ਨੂੰ ਨਾ ਇਹਨੂੰ ਮੰਨਣਾ ਪੈਣਾ ਲੋਕ ਆਪਮਹਾਰੇ ਹੋਏ ਵੇ ਜਿਹੜੀ ਇਹਨਾਂ ਦੀਆਂ ਰੇਡੀਆਂ ਸੀ ਇੱਥੋਂ ਇਹਨਾਂ ਨੂੰ ਕਹਿ ਕੇ ਨਾਲ ਦੀ ਨਾਲ ਇਹਨਾਂ ਨੂੰ ਤੋਰੇ ਆ ਗਿਆ ਵੀ ਤੁਸੀਂ ਇੱਥੇ ਨਿਕਲ ਜੋ ਨਹੀਂ ਸੋਡਾ ਨੁਕਸਾਨ ਹੋਣਾ ਇਹ ਬਚਾਏ ਗਏ ਐ ਲੋਕਾਂ ਤੋਂ ਪਰ ਇਹ ਮੰਨਣਾ ਭਾਵੇਂ ਨਾ ਮੰਨਣਾ ਇੱਥੇ ਕਿਸੇ ਦੀ ਕੁੱਟ ਮਾਰਨੀ ਹੋਈ ਇਹਨਾਂ ਦੀ ਜੇ ਚਾਹੁੰਦੇ ਪਿੰਡਾਂ ਦੇ ਉਹਨਾਂ ਦੀ ਕੁੱਟ ਮਾਰ ਵੀ ਕਰ ਸਕਦੇ ਸੀ ਪਰ ਕਿਸੇ ਨੇ ਇਹ ਜਿਹਾ ਹੱਥ ਹੀ ਨਹੀਂ ਚੱਕਿਆ ਕਿਸੇ ਤੇ ਉਹ ਉਹਨਾਂ ਨੂੰ ਰੇਡਿੰਗਾਂ ਲੈ ਕੇ ਖਾਲੀ ਕਰਵਾ ਕੇ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਆਪ ਦੇ ਭਾਈ ਘਰੋਂ ਘਰ ਜਾਓ ਕਿਉਂਕਿ ਇੱਥੇ ਨੁਕਸਾਨ ਹੋਣ ਦਾ ਖਤਰਾ ਸੀਗਾ ਇਹ ਗੱਲ